Australia schooling visa ਤੇ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਜ਼ਲਟ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾ ਰਿਹਾ ਹੈ। ਚੰਗੀ ਗਿਣਤੀ ਵਿੱਚ Australia Schooling Visa ਆ ਰਹੇ ਨੇ, ਨਾਲ ਦੀ ਨਾਲ ਉਹਨਾਂ ਦੇ ਗਾਰਡੀਅਨਸ ਦੇ ਵੀ visa ਲੱਗ ਕੇ ਆ ਰਹੇ ਨੇ। ਬਹੁਤ ਖਾਸ ਇਨਫੋਰਮੇਸ਼ਨ ਅੱਜ ਰਹਿਣ ਵਾਲੀ ਹੈ, ਜ਼ਰੂਰ ਧਿਆਨ ਨਾਲ ਸੁਣੋ, ਸਮਝੋ ਕਿ ਕੌਣ ਅਪਲਾਈ ਕਰ ਸਕਦਾ ਹੈ, ਕੌਣ ਇਸ ਦਾ ਫਾਇਦਾ ਲੈ ਸਕਦਾ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus ਵੀਨਾ ਗੋਇਲ ਮੈਮ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਔਰ ਜ਼ਰੂਰ Australia Schooling Visa ਨੂੰ ਲੈ ਕੇ ਜਾਣਕਾਰੀ ਸਾਂਝੀ ਕਰਨਾ, ਆਖਿਰ ਪ੍ਰੋਸੈਸ ਕਿੰਨੇ ਟਾਈਮ ਦਾ ਹੈ, ਕਦੋਂ ਅਪਲਾਈ ਕਰ ਲੈਣਾ ਚਾਹੀਦਾ ਹੈ, ਕਿਸ ਤਰ੍ਹਾਂ ਦੀ Profile ਵਾਲਾ ਸਟੂਡੈਂਟ ਐਲੀਜੀਬਲ ਹੈ, ਤੇ ਗੱਲ ਜਦੋਂ ਗਾਰਡੀਅਨ ਦੀ ਆਂਦੀ ਹੈ, ਮਦਰ ਜਾਂ ਫਾਦਰ, ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੈ, ਕੀ ਸ਼ਰਤਾਂ ਰਹਿੰਦੀਆਂ ਨੇ ਉਹਦੇ ਲਈ, ਕਿੰਨੇ ਫੰਡਸ ਦੀ ਰਿਕੁਆਇਰਮੈਂਟ ਹੈ, A to Z information ਜ਼ਰੂਰ ਸਾਂਝੀ ਕਰਿਓ ਤਾਂ ਕਿ ਜਿਹੜਾ ਵੀ ਅੱਜ ਦੀ ਵੀਡੀਓ ਦੇਖੇ ਉਹ ਪੱਕੇ ਤੌਰ ਤੇ ਆਪਣਾ ਮਨ ਬਣਾ ਕੇ ਸਹੀ ਪ੍ਰੋਸੈਸ ਦੇ ਨਾਲ ਅੱਗੇ ਵਧ ਸਕੇ।
ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਮੈਂ ਤੁਹਾਡੇ ਅੱਗੇ ਲੈ ਕੇ ਆਈ ਹਾਂ Australia Schooling Visa। ਮੈਨੂੰ ਕੰਮ ਕਰਦੇ ਹੋਏ ਇਸ ਫੀਲਡ 'ਚ ਸਤਾਈ ਅੱਠ ਇਅਰਸ ਹੋ ਗਏ, ਕਾਫੀ ਤਜਰਬਾ ਹੈ ਔਰ ਕਾਫੀ ਮਤਲਬ ਸਟੂਡੈਂਟਸ ਮੈਂ ਭੇਜ ਚੁੱਕੀ ਹਾਂ। ਕਈ ਵਾਰੀ ਪੇਰੈਂਟਸ ਇਹ ਕਹਿੰਦੇ ਆ ਕਿ ਇਹੋ ਜਿਹਾ ਕੋਈ visa ਹੈ ਜਿਹਦੇ ਵਿੱਚ ਅਸੀਂ ਬੱਚੇ ਦੇ ਨਾਲ ਚਲੇ ਜਾਈਏ, ਆਪਣਾ ਵੀ ਐਕਸਪੋਜ਼ਰ ਲਈਏ, ਸਟੂਡੈਂਟ ਵੀ ਨਾਲ ਚਲਾ ਜਾਏ। ਹੁਣ ਇਹ visa ਜਿਹੜਾ ਸਕੂਲਿੰਗ ਵੀਜ਼ੇ ਦੀ ਆਪਾਂ ਗੱਲ ਕਰ ਰਹੇ ਹਾਂ, ਸਕੂਲਿੰਗ visa ਜਿਹੜਾ ਹੈ ਇਹ ਥਰਡ ਕਲਾਸ ਤੋਂ ਸ਼ੁਰੂ ਹੋ ਕੇ tenth class, eleventh class ਤੱਕ ਬੱਚਾ ਜਾ ਸਕਦਾ। ਬਹੁਤ ਸੋਹਣਾ visa ਹੈ। ਇਹਦੇ ਵਿੱਚ ਪੇਰੈਂਟਸ ਨਾਲ ਜਾ ਸਕਦੇ ਆ। ਪੇਰੈਂਟਸ ਨੂੰ ਆਲਦੋ ਵਰਕ ਰਾਈਟ ਨਹੀਂ ਹੁੰਦੇ, ਬਟ ਉਹ ਬੱਚੇ ਦੀ ਕੇਅਰ ਕਰਨ ਵਾਸਤੇ ਜਾ ਰਹੇ ਆ। ਛੋਟਾ ਬੱਚਾ ਹੈ, ਮੰਨ ਲਓ ਬੱਚਾ ਸੈਵਨਥ ਵਿੱਚ ਹੈ ਜਾਂ ਏਟਥ ਵਿੱਚ ਹੈ, ਵਟਐਵਰ ਕਲਾਸ, ਤੇ ਉਹਦੇ ਨਾਲ ਜਾ ਰਹੇ ਆ। ਉਹਨੂੰ ਇਮੋਸ਼ਨਲ ਸਪੋਰਟ ਦੇਣਾ, ਉਹਨੂੰ ਟਾਈਮ ਸਿਰ ਸਕੂਲ ਭੇਜਣਾ, ਸਕੂਲ ਤੋਂ ਫਿਰ ਬੱਚੇ ਨੇ ਆਉਣਾ। ਤੇ ਗਵਰਨਮੈਂਟ ਦਾ ਇਹ ਹੁੰਦਾ ਕਿ ਤੁਸੀਂ ਉਹਦੇ ਨਾਲ ਜਾ ਰਹੇ ਹੋ ਜਾਂ australia ਵਿੱਚ ਤੁਹਾਡੇ ਕੋਈ ਰਿਲੇਟਿਵ ਰਹਿ ਰਹੇ ਹੈ, ਉਹ ਸਪਾਂਸਰਸ਼ਿਪ ਦੇ documents ਦੇ ਰਹੇ ਆ, ਤੇ ਫਿਰ ਉਹ ਟੇਕ ਕੇਅਰ ਕਰ ਸਕਦੇ ਆ, ਕਿਉਂਕਿ ਅਠਾਰਾਂ ਸਾਲ ਤੋਂ ਘੱਟ ਏਜ ਦਾ ਬੱਚਾ ਇਕੱਲਾ ਨਹੀਂ ਜਾ ਸਕਦਾ। ਉਹਦੇ ਨਾਲ ਇਧਰ ਪੇਰੈਂਟਸ ਜਾਣਗੇ ਜਾਂ ਉੱਥੇ ਕੋਈ ਰਿਲੇਟਿਵ ਹੋਏ ਜਾਂ ਸਕੂਲ ਤੁਹਾਨੂੰ Letter ਦੇ ਜਿਹਦੇ ਵਿੱਚ ਅਕਮੋਡੇਸ਼ਨ ਦੀ ਸਾਰੀ ਗਾਰੰਟੀ ਲਿੱਤੀ ਜਾਂਦੀ ਹੈ। ਉਹਦੇ ਵਿੱਚ ਜਿਹੜਾ ਇੱਕ ਤੁਹਾਡਾ ਸਟੂਡੈਂਟ ਗਾਰਡੀਅਨ ਜਿਹੜਾ ਅਪੁਆਇੰਟ ਕੀਤਾ ਜਾਂਦਾ ਹੈ, ਮੀਨਸ ਪੇਰੈਂਟਸ ਸਟੂਡੈਂਟਸ ਗਾਰਡੀਅਨ ਹੈ ਜਾਂ ਫਿਰ ਉੱਥੇ ਤੁਹਾਡਾ ਕੋਈ ਰਿਲੇਟਿਵ ਉਹ ਸਟੂਡੈਂਟ ਗਾਰਡੀਅਨ ਬਣ ਸਕਦਾ ਜਾਂ ਸਕੂਲ ਅਪੁਆਇੰਟ ਕਰਦਾ। ਹੁਣ ਸਕੂਲ ਜਿਹੜਾ ਅਪੁਆਇੰਟ ਕਰਦਾ ਉਹ ਇਹਨਾਂ ਦੇ ਬੜੇ ਵੈਰੀਫਾਈਡ ਪੇਰੈਂਟਸ ਹੁੰਦੇ ਆ, ਜਿਨ੍ਹਾਂ ਦੀ ਇਹਨਾਂ ਨੇ ਵੈਰੀਫਿਕੇਸ਼ਨ ਪ੍ਰੋਪਰ ਕਰਾਈ ਹੁੰਦੀ ਹੈ, ਉਹਨਾਂ ਦੇ ਕੋਲ ਹੀ ਰੱਖਿਆ ਜਾਂਦਾ ਹੈ ਜਿਹੜਾ ਬੱਚੇ ਦਾ ਪੂਰਾ ਧਿਆਨ ਰੱਖਦਾ। ਨੋ ਡਾਊਟ ਉਹ ਉਹਦੀ ਫੀਸ ਲੈਣਗੇ ਤਾਂ ਹੀ ਸਟੂ ਕਿਉਂਕਿ ਇੱਕ ਬੱਚੇ ਦਾ ਖਰਚਾ ਤੇ ਸਾਰਿਆਂ ਨੂੰ ਪਤਾ ਪੈਣਾ ਹੀ ਪੈਣਾ, ਉਹਨੇ ਰਹਿਣਾ ਵੀ ਹੈ, ਖਾਣਾ ਪੀਣਾ ਵੀ ਹੈ, ਸਭ ਕੁਝ ਕਰਨਾ, ਤੇ ਉਹਦੀ ਫੀਸ ਜਾਂ ਤੇ ਉਹ ਉਹਨਾਂ ਨੂੰ ਦਿੱਤੀ ਜਾਏ ਜਾਂ ਤੁਹਾਡੇ ਰਿਲੇਟਿਵਸ ਲੈਣ ਜਾਂ ਤੁਸੀਂ ਨਾਲ ਜਾਓ। ਇਸ ਟਾਈਮ ਬਹੁਤ ਸੋਹਣਾ visa ਦਿੱਤਾ ਹੈ ਆਸਟ੍ਰੇਲੀਅਨ high commission ਨੇ, ਨਾਲ ਪੇਰੈਂਟਸ ਦਾ visa, ਨਾਲ ਸਕੂਲ ਬੱਚੇ ਦਾ visa ਆਇਆ। ਹੁਣ ਤੁਹਾਨੂੰ ਚਾਹੀਦਾ ਕੀ ਹੈ ਇਹਦੇ ਵਾਸਤੇ? ਇੰਨਾ ਸੋਹਣਾ visa ਹੈ, ਮਤਲਬ ਕਈ ਵਾਰੀ ਇਹ ਕਹਿੰਦੇ ਆ, ਕਈ ਵਾਰੀ ਪੇਰੈਂਟਸ ਦੇ ਕਾਲ ਆਉਂਦੇ, ਅਸੀਂ ਸੁਣਿਆ ਨਹੀਂ ਹੈ, ਕਿਉਂਕਿ ਇਹ ਹਰ ਕੋਈ ਕਰ ਨਹੀਂ ਸਕਦਾ। Visa ਬਹੁਤ ਟੈਕਨੀਕਲ ਹੈ, ਇਹਦੇ ਵਾਸਤੇ ਸਾਰਿਆਂ ਕੋਲ ਰਿਪਰੈਜ਼ੈਂਟੇਸ਼ਨ ਨਹੀਂ ਹੁੰਦੀ ਸਕੂਲਾਂ ਤੋਂ। ਹੁਣ ਅਸੀਂ ਜਿਹੜੇ ਆ ਵਿਕਟੋਰੀਅਨ ਗਵਰਨਮੈਂਟ ਦੀ ਤਰਫ ਤੋਂ ਅਥੋਰਾਈਜ਼ਡ ਰਿਪਰੈਜ਼ੈਂਟੇਟਿਵ ਹਾਂ, ਜੋ ਵੀ ਇਨਕੁਆਰੀ ਉੱਧਰ ਜਾਂਦੀ ਉਹ ਸਾਡੇ ਕੋਲ ਹੀ ਆਉਂਦੀ ਆ। ਕਰਨਾ ਕੀ ਹੈ, ਤੁਸੀਂ ਲਾਸਟ ਟੂ ਇਅਰ ਦੀ ਮਾਰਕਸ਼ੀਟਸ ਦੇਣੀ ਆ, ਸੱਠ ਪਰਸੈਂਟ ਤੋਂ ਘੱਟ ਮਾਰਕਸ ਨਹੀਂ ਹੋਣੇ ਚਾਹੀਦੇ ਆ ਬੱਚੇ ਦੇ, ਐਂਡ ਆਈਲਟਸ ਚਾਹੀਦੀ ਨਹੀਂ, medium of instruction English the Letter ਚਾਹੀਦਾ ਔਰ ਇੱਕ ਬਰਥ ਸਰਟੀਫਿਕੇਟ ਸਾਨੂੰ ਚਾਹੀਦਾ। ਇਹ ਤਿੰਨ ਚੀਜ਼ਾਂ ਨਾਲ ਤੁਹਾਡੇ ਜਿਹੜਾ offer Letter ਆਏਗੀ। ਬਟ offer Letter ਦੇ ਨਾਲ ਤੁਹਾਡੇ ਇਨਕਮ ਦੇ documents ਤਿਆਰ ਹੋਣੇ ਚਾਹੀਦੇ ਆ, ਕਿਉਂਕਿ ਜਿਵੇਂ ਸਕੂਲ ਅਸੀਂ ਦੂਸਰਾ visa, ਸਟੂਡੈਂਟ visa ਅਪਲਾਈ ਕਰਦੇ ਹਾਂ, ਸੇਮ ਉਹੀ ਕੰਡੀਸ਼ਨਸ ਹੈ। ਵਨ ਈਅਰ ਦੇ ਫੰਡ ਦਿਖਾਣੇ ਆ, ਵਨ ਈਅਰ ਦੀ ਫੀਸ ਦਿਖਾਣੀ, ਬਸ ਇਹਦੇ ਵਿੱਚ ਫੀਸ ਕਾਫੀ ਘੱਟ ਹੁੰਦੀ ਹੈ, ਪੰਦਰਾਂ ਹਜ਼ਾਰ ਡਾਲਰ ਟੂ ਵੀਹ ਹਜ਼ਾਰ ਡਾਲਰ ਹੁੰਦੀ ਹੈ। ਫੀਸ ਦੇਣੀ ਛੇ ਮਹੀਨੇ ਦੀ ਹੈ। ਤੁਸੀਂ ਮੰਨ ਲਓ ਪੰਦਰਾਂ ਹਜ਼ਾਰ ਡਾਲਰ ਫੀਸ ਆ, ਬੱਚਾ ਸੱਤਵੀਂ ਚ ਪੜ੍ਹ ਰਿਹਾ, ਸੈਵਨਥ ਕਲਾਸ 'ਚ ਹੈ ਔਰ ਉਹਦੀ ਪੰਦਰਾਂ ਹਜ਼ਾਰ ਡਾਲਰ ਫੀਸ ਹੈ, ਤੇ ਸਾਢੇ ਸੱਤ ਹਜ਼ਾਰ ਡਾਲਰ ਫੀਸ ਹੀ ਤੁਸੀਂ ਦੇਣੀ ਹੈ, ਮਤਲਬ ਪੌਣੇ ਚਾਰ ਲੱਖ ਰੁਪਇਆ ਫੀਸ ਜਾਏਗੀ। ਉਹਦੇ ਬਾਅਦ ਜਿੰਨੇ ਸਾਲ ਦਾ, ਮੰਨ ਲਓ ਹੁਣ ਸਟੂਡੈਂਟ ਜਿਹੜਾ ਟੈਂਥ ਕਲਾਸ 'ਚ ਹੈ, ਉਹਦਾ visa ਹੋਏਗਾ ਬਾਰ੍ਹਵੀਂ ਤੱਕ, ਅਠਾਰਾਂ ਸਾਲ ਤੱਕ ਹੁੰਦਾ, ਔਰ ਉਹਦੀ ਜਿਹੜੀ ਹੈਲਥ ਇੰਸ਼ੋਰੈਂਸ ਉਹ ਤੁਹਾਨੂੰ ਤਿੰਨ ਸਾਲ ਦੀ ਭਰਨੀ ਪਏਗੀ। ਜਦ ਪੇਰੈਂਟਸ ਨਾਲ ਜਾ ਰਹੇ ਆ ਤੇ ਉਹਨਾਂ ਦੀ ਜਿਹੜੀ ਹੈਲਥ ਇੰਸ਼ੋਰੈਂਸ ਆ ਇੱਕ ਸਾਲ ਦੀ ਕਰਾ ਸਕਦੇ, ਕਿਉਂਕਿ ਹਰ ਸਾਲ ਉਹਨਾਂ ਨੇ ਜਿੰਨੀ ਦੇਰ ਤੁਸੀਂ ਉੱਥੇ ਰਹਿ ਰਹੇ ਹੋ, ਹਰ ਸਾਲ ਹੈਲਥ ਇੰਸ਼ੋਰੈਂਸ ਲੈਣਾ ਕੰਪਲਸਰੀ ਹੁੰਦਾ। ਤੇ ਇਸ ਕਰਕੇ ਤੁਹਾਨੂੰ ਜਿਹੜੀ ਫੀਸ ਭਰਨੀ ਹੈ, ਹੈਲਥ ਇੰਸ਼ੋਰੈਂਸ, ਐਮਬੈਸੀ ਫੀਸ ਦੇਣੀ ਹੈ, ਫੰਡਸ ਦਿਖਾਣੇ ਆ, ਇਨਕਮ ਦੇ documents ਦਿਖਾਣੇ ਆ। ਇਹਦੇ ਵਿੱਚ ਦਾਦਾ ਦਾਦੀ ਵੀ ਸਪਾਂਸਰ ਕਰ ਸਕਦੇ, ਬੱਚੇ ਦੇ ਨਾਨਾ ਨਾਨੀ ਵੀ ਸਪਾਂਸਰ ਕਰ ਸਕਦੇ ਆ ਔਰ ਸਟੂਡੈਂਟਸ ਦੇ ਪੇਰੈਂਟਸ ਜਾਂ ਭੈਣ ਭਰਾ, ਇਹ ਜਿਹੜੇ ਆ ਸਾਰੇ ਸਪਾਂਸਰ ਬਣਦੇ ਆ। ਔਰ ਤੁਹਾਨੂੰ ਫਿਰ ਵੀ ਇਹਦੇ ਬਾਅਦ ਵੀ ਮੇਰੇ ਖਿਆਲ ਕਾਫੀ ਡਿਟੇਲ 'ਚ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ, ਫਿਰ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਤੁਸੀਂ ਮੈਨੂੰ ਕਦੇ ਵੀ ਕਾਲ ਕਰ ਸਕਦੇ ਹੋ ਜਾਂ ਇਹ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ। Thank you so much.
Mandeep, ਤੂੰ ਅੱਜ ਪ੍ਰੋ ਤੇ ਪਾਉਣ ਦੀ ਬਜਾਏ ਨਾ ਇੰਡੀਅਨ ਪੰਜਾਬੀ ਤੇ ਪਾ ਲੈ।
ਸੋ I hope ਸਾਰਿਆਂ ਨੂੰ ਜੋ ਹੈ ਅੱਜ ਦੇ ਇਸ ਟੌਪਿਕ ਦੇ ਅਕੋਰਡਿੰਗਲੀ ਤੁਹਾਡੀ ਜਿਹੜੀ ਕੁਐਰੀਜ਼, ਜਿਹੜੇ ਸਵਾਲ ਸੀ, ਉਹਨਾਂ ਨੂੰ ਕਲੈਰਿਟੀ ਜ਼ਰੂਰ ਮਿਲ ਚੁੱਕੀ ਹੈ। ਪਰ ਨਾਲ ਦੀ ਨਾਲ ਮੈਂ ਸਟੂਡੈਂਟਸ ਨੂੰ ਜ਼ਰੂਰ ਕਹਿਣਾ ਚਾਹਾਂਗੀ, ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਜਾਂ ਫਿਰ ਨੈਵੀਗੇਟਰਸ ਓਵਰਸੀਜ਼ ਦੇ ਆਫਿਸ ਜਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਜਾਣਾ ਤਾਂ ਕਿ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਸਮਝ ਸਕੋ ਔਰ ਰਾਈਟ ਪ੍ਰੋਸੈਸ ਫੋਲੋ ਕਰਦੇ ਹੋਏ ਅੱਗੇ ਵਧ ਸਕੋ। ਬਹੁਤ ਬਹੁਤ thanks ma'am, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ, ਉਹਨਾਂ ਨੂੰ ਕਲੈਰਿਟੀ ਦਿੱਤੀ ਹੈ ਕਿ ਅੱਗੇ ਵਧਣਾ ਹੈ, ਕਿਹੜੇ ਪ੍ਰੋਸੈਸ ਦੇ ਨਾਲ ਹੀ ਉਹਨਾਂ ਨੂੰ ਅੱਗੇ ਜਾਣਾ ਚਾਹੀਦਾ ਹੈ, ਤਾਂ ਕਿ ਸਹੀ ਸਮੇਂ ਤੇ ਸਹੀ ਪ੍ਰੋਸੈਸ ਫੋਲੋ ਕਰਦੇ ਹੋਏ ਆਪਣਾ visa ਉਹ ਜ਼ਰੂਰ ਲੈ ਸਕਣ। ਸੋ ਸਟੂਡੈਂਟਸ ਆਪਣੇ ਸਵਾਲ ਸਾਡੇ ਨਾਲ ਜੋ ਹੈ ਕਮੈਂਟ ਸੈਕਸ਼ਨ ਵਿੱਚ ਵੀ ਸ਼ੇਅਰ ਕਰ ਸਕਦੇ ਨੇ, ਤਾਂ ਕਿ ਅੱਗੋਂ ਅਸੀਂ ਹੋਰ ਉਹਨਾਂ ਟੌਪਿਕਸ ਉੱਪਰ ਵੀ ਵੀਡੀਓ ਜ਼ਰੂਰ ਲੈ ਕੇ ਆਈਏ। ਸੋ ਬਹੁਤ ਬਹੁਤ thanks ma'am ਇੱਕ ਵਾਰ ਫਿਰ ਤੋਂ ਤੁਹਾਡਾ, ਔਰ ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.